ਮੈਂ ਨਾ ਅੱਜ ਤੁਹਾਡੇ ਖਾਤਰ ਉਹ ਚੀਜ਼ਾਂ ਲੈ ਕੇ ਆਇਆ ਜਿਹੜੀਆਂ ਮੰਨ ਕੇ ਘਰ ਨੂੰ ਸਜਾਵਟ ਵੀ ਕਰ ਦਿੰਦੇ ਨੇ ਤੇ ਘਰ ਦਾ ਜੀ ਵੀ ਬਣ ਜਾਂਦੇ ਨੇ।
ਹਾਂਜੀ,
ਬਾਈ ਤੁਹਾਨੂੰ ਵਧਾਈਆਂ, ਮਤਲਬ ਕਿ ਇੰਨੀ ਸੋਹਣੀ ਨਸਲ ਰੱਖ ਲਈ ਵੀ ਲੋਕ ਲੈ ਕੇ ਖੁਸ਼ ਹੋ ਜਾਣਗੇ।
ਤੁਹਾਨੂੰ ਵੀ। ਹਾਂਜੀ ਹਾਂ।
ਪਿੰਡ ਦੱਸੀ ਬਾਈ ਕਿਹੜਾ ਇਹ?
ਪਿੰਡ ਹੀਰੋ ਕਲਾਂ ਜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਤੇ ਬਾਈ ਇਹ ਚੀਜ਼ਾਂ ਲੋਕ ਵੇਚਦੇ ਤਾਂ ਬਹੁਤ ਨੇ, ਲੋਕ ਅਸਲੀ ਨਹੀਂ ਵੇਚਦੇ।
ਹਾਂਜੀ ਹਾਂ, ਜਮਾ ਅਸਲੀ ਹੈ ਜੀ।
ਆਪਣਾ ਕੰਮ ਤਾਂ ਜਮਾ ਅਸਲੀ ਆ, ਮੈਂ ਤਾਂ ਦੇਖਿਆ ਹੋਇਆ।
ਹਾਂਜੀ ਹਾਂ।
ਠੀਕ ਆ, ਇਹ ਬਾਈ ਕੋਈ ਪ੍ਰਮੋਸ਼ਨ ਨਹੀਂ, ਇਹ ਮੇਰਾ ਭਾਈ ਆ ਤਾਂ ਮੈਂ ਵੀਡੀਓ ਪਾਈ। ਪਹਿਲੀ ਗੱਲ ਮੈਂ ਮੈਂ ਵੀਡੀਓ ਪਾਉਂਦਾ ਨਹੀਂ ਮੰਨ ਲਾ।
ਹਾਂਜੀ, ਇਹ ਟੋਆਏ ਪੌਮ ਆ ਗਈ ਜੀ।
ਤੇ ਬਾਈ ਇਹ ਨਸਲ ਕਿਹੜੀ ਦੱਸੀ ਮੈਨੂੰ? ਹੁਣ ਮੈਨੂੰ ਇੰਨੀ ਡਿਟੇਲ 'ਚ ਪਤਾ ਨਹੀਂ। ਤੇ ਬਾਈ ਮੰਨ ਲਾ ਤੁਹਾਡੇ ਕੋਲ ਜੇ ਲੈਣੇ ਹੁਣ ਬਾਈਆਂ ਨੇ, ਕਿਹੜੇ ਕਿਹੜੀ ਨਸਲ ਦੇ ਮਿਲ ਜਾਣਗੇ?
ਹਾਂਜੀ, ਆਪਣੇ ਇਹੀ ਨਸਲ ਹੈ ਜੀ, ਓਨਲੀ ਇੱਕ ਦੀ ਬਰੀਡ ਤੇ ਕੰਮ ਕਰਦੇ ਨਹੀਂ ਨਹੀਂ ਨਹੀਂ, ਜ਼ਿਆਦਾ ਨਹੀਂ ਜੀ, ਕਿਸੇ 'ਚ ਨਹੀਂ।
ਇੱਕ ਦੀ ਕੰਮ ਕਰਦੇ ਹੋ, ਮਤਲਬ ਕਿ ਬਾਹਲੀਆਂ ਬੀੜੀਆਂ 'ਚ ਪੈਰ ਨਹੀਂ ਧਰਦੇ, ਹਨਾ? ਇਹਦੇ ਪੂਰੇ ਐਕਸਪਰਟ ਹੋ।
ਹਾਂਜੀ ਹਾਂ, ਪੂਰੇ ਜੀ।
ਇਹਦੇ ਮੰਨ ਲਾ ਜੇ ਕਿਸੇ ਨੇ ਲੈਣੇ ਹੁਣ ਵੀ ਕਿੰਨੀ ਕੁ ਉਮਰ ਤੱਕ ਮਿਲਦਾ ਇਹ ਮੰਨ ਲਓ ਤੁਹਾਡੇ ਤੋਂ ਸੂਟ?
ਹਾਂਜੀ, ਆਪਣੇ ਲਵੇ ਚਾਲੀ ਦਿਨਾਂ ਤੋਂ ਲੈ ਕੇ ਜੀ ਸਾਲ ਡੇਢ ਸਾਲ ਤੱਕ ਬੱਚਾ ਮਿਲ ਜਾਂਦਾ ਜੀ।
ਜੀ ਸਾਲ ਡੇਢ ਸਾਲ।
ਹਾਂਜੀ ਹਾਂ।
ਹੁਣ ਜਿਵੇਂ ਇਹਨਾਂ ਦੇ ਫਿਰ ਨਾਂ ਰੱਖੇ ਹੋਏ ਨੇ
ਹਾਂਜੀ ਹਾਂ, ਇਹ ਅਲੱਗ-ਅਲੱਗ ਨਾਂ ਨੇ ਜੀ ਸਾਰਿਆਂ ਦੇ।
ਬਾਈ, ਕਿਵੇਂ ਇਹ ਤੁਸੀਂ ਕਿਵੇਂ ਚੂਜ਼ ਕੀਤਾ ਰੱਖਣ ਨੂੰ? ਇਹ ਘਰ ਨੂੰ ਸਜਾਵਟ ਵਾਲੀ ਕਰਦੇ ਨੇ, ਸੋਹਣੇ ਲੱਗਦੇ ਨੇ ਇਹਦੇ।
ਹਾਂਜੀ, ਪਹਿਲਾਂ ਤਾਂ ਸ਼ੌਂਕ ਵਾਸਤੇ ਲਿਆਏ ਸੀਗੇ ਆਪਾਂ ਇੱਕ, ਉਸ ਤੋਂ ਬਾਅਦ ਹੌਲੀ ਹੌਲੀ ਬਿਜ਼ਨਸ ਬਣ ਗਿਆ ਤੇ ਫਿਰ ਅੱਗੇ ਕੰਮ ਵਧੀਆ ਚੱਲ ਪਿਆ।
ਹਾਂ ਹਾਂ, ਆਹ ਦੇਖੀ ਘੁਲੀ ਜਾਂਦੇ ਨੇ, ਘੁਲੀ ਜਾਂਦੇ ਨੇ, ਖੇਡਦੇ ਵੀ ਬਾਹਲਾ ਵਧੀਆ ਨੇ।
ਹਾਂਜੀ ਹਾਂਜੀ ਹਾਂ, ਬਹੁਤ।
ਇਹਨਾਂ ਦਾ ਹਾਈਟ ਇੰਨੀ ਕੁ ਹੁੰਦੀ ਹੈ ਬਾਈ?
ਹਾਂਜੀ ਹਾਂ, ਹਾਈਟ ਇੰਨੀ ਰਹਿੰਦੀ ਹੈ ਜੀ।
ਆਹ ਦੇਖਿਓ ਮਿੱਤਰੋ, ਲੈ ਇਹਦਾ ਗੁੱਦ ਗਦੈਲੇ ਜੇ ਵਧੀਆ ਲੱਗਦੇ ਨੇ। ਤੇ ਹਾਲੇ ਤਾਂ ਮੈਨੂੰ ਐਂ ਲੱਗਦਾ ਜਿਵੇਂ ਖੇਡੀ ਜਾਂਦੇ ਨੇ ਤੜਕੇ ਦੇ, ਇਹਨਾਂ ਦੇ ਵਾਲ ਜੇ ਖਿੰਡੇ ਪਏ ਨੇ
ਹਾਂਜੀ ਹਾਂ, ਮਤਲਬ ਕਿ ਆਪਾਂ ਨੇ ਨਵਾਏ ਧੋਏ ਨਹੀਂ ਹੈਗੇ ਇਹ, ਪੰਜ ਸੱਤ ਦਿਨਾਂ ਮੌਸਮ ਮੀਂਹ ਵਾਲਾ ਰਿਹਾ ਹੈਗਾ, ਉਹਦੇ ਕਰਕੇ ਜੀ।
ਜੀ। ਹਾਂ ਹਾਂ, ਉਹਦੇ ਕਰਕੇ ਇਹ ਤਾਂ ਬਹੁਤ ਜ਼ਿਆਦਾ ਸੱਜਣੋਂ ਸੋਹਣੇ ਲੱਗਦੇ ਨੇ।
ਹਾਂਜੀ ਹਾਂ, ਇਹਦਾ ਹਾਂਜੀ
ਆਹ ਮਾਰਦਾ ਮੇਰੇ, ਇਹ ਤਾਂ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਜੇ ਤੁਸੀਂ ਡੌਗ ਲਵਰ ਹੋ, ਰੱਖਣਾ ਚਾਹੁੰਦੇ ਹੋ ਤਾਂ ਆਹ ਰੱਖਿਓ, ਕਿਉਂਕਿ ਇਹ ਘਰ ਨੂੰ ਸਜਾਵਟ ਕਰਨਗੇ। ਬਾਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਵਧੀਆ ਬਰੀਡ ਆ ਬਾਈ, ਤੇ ਕੱਲਾ ਮਹਿਸੂਸ ਨਹੀਂ ਹੋਣ ਦਿੰਦੇ।
ਹਾਂ
ਜੇ ਘਰੇ ਕੋਈ ਕੱਲਾ ਬੰਦਾ ਵੀ ਰਹਿੰਦਾ ਹੈਗਾ, ਉਹਦਾ ਵੀ ਜੀ ਲਵਾ ਕੇ ਰੱਖਦੇ ਨੇਗੇ।
ਹਾਂ ਬਾਈ, ਇੱਕ ਕੁੱਤੇ ਮੈਂ ਇਹਦੇ ਬਾਰੇ ਸੁਣਿਆ, ਮੰਨ ਲਓ ਜੇ ਕੋਈ ਬੰਦਾ ਰੱਖਦਾ ਹਨਾ ਵੀ ਉਹ ਕੱਟ ਵੀ ਲੈਂਦੇ ਨੇ।
ਹਾਂਜੀ।
ਇਹ ਕੋਈ ਅਣਜਾਣ ਬੰਦਾ, ਕੋਈ ਬੱਚਾ ਜੇ ਵੱਢਦੇ ਨਹੀਂ, ਉਹ ਖੇਡਦੇ ਨੇ, ਲਾਡ ਕਰਦੇ ਨੇ।
ਨਹੀਂ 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 ਵੀਰੇ, ਕੱਟਦੇ ਨਹੀਂ ਹੈਗੇ, ਬਿਲਕੁਲ ਹੀ ਨਹੀਂ। ਨਹੀਂ, ਬਿਲਕੁਲ ਨਹੀਂ ਵੱਢਦੇ, ਖੇਡਦੇ ਨੇ ਵੀਰੇ, ਮਸਤੀ ਲਾਡ ਪੂਰਾ ਕਰਦੇ ਨੇਗੇ।
ਤੇ ਇਹਨਾਂ ਨੂੰ ਫਿਰ ਰੱਖਣ ਦਾ ਉਹੀ ਤਾਂ ਨਹੀਂ ਘਰੇ ਰੱਖ ਲੈ ਵੀ ਲੱਖ ਰੁਪਏ ਖਰਚਾ ਭਾਲਣਾ ਖਾਣ ਪੀਣ ਦਾ।
ਨਹੀਂ ਜੀ ਨਹੀਂ, ਖਰਚਾ ਖਾਣ ਪੀਣ ਦਾ ਇਹਨਾਂ ਦਾ ਕੀ ਹੋਣਾਗਾ, ਦੋ ਚਮਚੇ ਫੀਡ ਦੇ ਨੇਗੇ ਸੁਬਾਹ, ਦੋ ਸ਼ਾਮ ਨੂੰ, ਹੋਰ ਇਹਦਾ ਖਰਚ ਨਹੀਂ।
ਹਾਂ, ਬਸ ਉਹੀ ਪਾਣੀ ਧਾਣੀ।
ਹਾਂ, ਬਾਣੀ ਦਾ ਨਹੀਂ।
ਲੈ ਵੀ ਸੱਜਣੋ ਬਾਈ ਕੋਲ, ਬਾਈ ਤੁਹਾਡੇ ਕੋਲ ਕਿੰਨੇ ਕੁ ਨੇ ਇਹ ਕੁਆਂਟੀਟੀ?
ਆਪ ਲੋ ਚਾਲੀ ਪੰਜਾਹ ਜਾਨਵਰ ਨੇ ਜੀ ਸਾਰੇ।
ਅੱਛਾ, ਨਾਲ ਦੀ ਨਾਲ ਲਿਆਈ, ਨਾਲ ਦੇ ਵੇਚੀ ਜਾਂਦੇ।
ਨਹੀਂ ਜੀ, ਇਹ ਆਪਣੀ ਨੇ, ਆਪਾਂ ਇਹਨਾਂ ਦੇ ਬੱਚੇ ਵੇਚਦੇ ਹਾਂ, ਗਾਹਾਂ ਸੇਲ ਕਰਦੇ ਹਾਂ ਜੀ।
ਠੀਕ ਹੈ, ਫਿਰ ਕਿੰਨੇ ਕੁ ਦਿਨਾਂ ਦਾ ਬੱਚਾ ਵੇਚ ਵਿਕ ਜਾਂਦਾ ਬਾਈ?
ਹਾਂਜੀ, ਚਾਲੀ ਤੋਂ ਪੰਜਾਹ ਦਿਨਾਂ ਦਾ ਬੱਚਾ ਵੇਚਦੇ ਹਾਂ ਜੀ ਆਪਾਂ, ਸੱਠ ਦਿਨਾਂ ਦਾ ਵੀ ਹੋ ਜਾਂਦਾ।
ਹੁਣ ਇਹਨਾਂ ਹੁਣ ਇਹਨਾਂ ਚੋਂ ਕਿਹੜਾ ਮੰਨ ਲਓ ਮਾਹਰ ਆ ਜਿਹੜਾ ਤੁਹਾਨੂੰ ਵੱਧ ਹੈ, ਮੰਨ ਲਓ ਬੱਚੇ ਵੇਚਦੇ ਤੁਸੀਂ? ਇਹ ਨੇ
ਉਹ ਸੀਗਾ ਜੀ ਮੈਕਸ, ਉਹ ਸੱਤ ਸੌ ਚੈਂਪੀਅਨ ਹੈ ਜੀ।
ਇਹ ਇਹ ਚੈਂਪੀਅਨ ਆ, ਚਲੋ ਚੈਂਪੀਅਨ ਜਿੱਤਿਆ ਹੋਇਆ ਮੰਨ ਲਓ ਇਹ ਸੱਤ ਸੌ ਆ ਜਿੱਤਿਆ ਹੋਇਆ।
ਹਾਂਜੀ ਹਾਂ। ਹਾਂਜੀ ਹਾਂ, ਇਹ ਸੱਤ ਸੌ ਜਿੱਤਿਆ ਹੋਇਆ ਜੀ।
ਲੈ ਵੀ ਇਹ ਬੰਦੇ ਕੋਲੋਂ ਮਿਲਦੇ ਨੇ, ਤੁਸੀਂ ਨਾ ਇਹਨਾਂ ਦੇ ਲੈ ਸਕਦੇ ਹੋ ਬੱਚੇ ਹੈਂ।
ਹਾਂਜੀ ਹਾਂਜੀ ਹਾਂ, ਇਹਨਾਂ ਦੇ ਬੱਚੇ ਲੈ ਸਕਦੇ ਜੀ।
ਲੈ ਵੀ ਸੱਜਣੋ ਇਹ ਬਾਈ ਕੋਲੇ ਮਿਲ ਸਕਦੇ ਹੀਰੋ ਕਲਾਂ 'ਚ। ਤੇ ਬਾਈ ਮੈਂ ਤਾਂ ਮੈਸੇਜ ਇਹ ਦਿੰਦਾ, ਜੇ ਤਾਂ ਤੁਸੀਂ ਡੌਗ ਲਵਰ ਹੋ ਤਾਂ ਤਾਂ ਤੁਸੀਂ ਇਹ ਨਸਲ ਖਰੀਦ ਸਕਦੇ ਹੋ, ਇਹ ਬਾਈ ਤੋਂ ਖਰੀਦ ਸਕਦੇ ਹੋ।
ਹਾਂਜੀ
ਤੇ ਬਾਈ ਤੁਸੀਂ ਵੀ ਇਹਨੂੰ ਰეკਮੈਂਡ ਕਰੋਗੇ?
ਹਾਂਜੀ ਹਾਂ, ਬਹੁਤ ਹੀ ਪਿਆਰੀ ਨਸਲ ਹੈ ਵੀਰੇ, ਨਾ ਕੋਈ ਖਰਚਾ, ਤੇ ਕਿਤੇ ਆਪਾਂ ਰਿਸ਼ਤੇਦਾਰੀ 'ਚ ਜਾਣਾ, ਮਗਰੋਂ ਡੌਗ ਨੂੰ ਘਰੇ ਛੱਡਣਾ ਬਹੁਤ ਔਖਾ, ਇਹਨੂੰ ਕੈਰੀ ਕਰ ਸਕਦੇ ਹਾਂ ਆਪਾਂ ਕਾਰ 'ਚ, ਕਿਤੇ ਵੀ ਲੈ ਕੇ ਜਾ ਸਕਦੇ ਨਾਲ।
ਠੀਕ ਹੈ। ਹੂੰ ਹੂੰ
ਹਾਂਜੀ
ਚਾਲੀ ਪੰਜਾਹ ਨੇ ਤੇ ਨਾਲ ਦੀ ਨਾਲ ਬਾਈ ਕੋਲੇ ਨਵੇਂ ਵੇਚੀ ਜਾਂਦਾ ਕਤੂਰੇ, ਹੈਨਾ?
ਹਾਂਜੀ ਹਾਂ, ਕਤੂਰੇ ਜੀ।
ਤੇ ਵਾਹਿਗੁਰੂ ਬਰਕਤ ਪਾਈ ਜਾਂਦਾ। ਵੀਡੀਓ ਹੁਣ ਸ਼ੇਅਰ ਕਰ ਦਿਓ ਜਿਹੜੇ ਬੰਦੇ ਡੌਗ ਲਵਰ ਨੇ ਤੇ ਰੱਖਣਾ ਚਾਹੁੰਦੇ ਨੇ। ਧੰਨਵਾਦ ਜੀ।